ਵੱਖ-ਵੱਖ ਇਲਾਕਿਆਂ ਵਿੱਚੋਂ ਸੰਗਤਾਂ ਸਤਿਗੁਰ ਦੇ ਦੀਦਾਰਿਆਂ ਵਾਸਤੇ ਪਹੁੰਚ ਰਹੀਆਂ ਨੇ। ਇਹ ਸੰਗਤਾਂ ਦੇ ਵਿੱਚ ਦੱਲੇ ਪਿੰਡ ਦਾ ਰਹਿਣ ਵਾਲਾ ਇੱਕ ਬ੍ਰਾਹਮਣ, ਉਹ ਵੀ ਸਤਿਗੁਰ ਦੀ ਸ਼ਰਨ ਵਿੱਚ ਪਹੁੰਚਿਆ। ਦੋਵੇਂ ਹੱਥ ਜੋੜ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਸੰਗਤ 'ਚ ਬੈਠ ਗਿਆ ਜੀ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਇਹ ਬ੍ਰਾਹਮਣ ਸਤਿਗੁਰ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਖਲੋ ਕੇ ਆਖਣ ਲੱਗਾ, ਸਤਿਗੁਰੂ ਤੁਹਾਨੂੰ ਇੱਕ ਬੇਨਤੀ ਕਰਨੀ ਹੈ। ਗੁਰੂ ਅੰਗਦ ਦੇ ਪਿਤਾ ਜੀ ਆਖਣ ਲੱਗੇ, ਦੱਸੋ ਬ੍ਰਾਹਮਣ ਜੀ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਤੇਰੇ ਗੁਰਸਿੱਖਾਂ ਦਾ ਸੰਗ ਹੋਇਆ ਤੇ ਮੇਰੇ ਅੰਦਰ ਵੀ ਇੱਕ ਚਾਅ ਪੈਦਾ ਹੋ ਗਿਆ ਭਗਤੀ ਦਾ। ਗੁਰਸਿੱਖਾਂ ਦੀ ਸੰਗਤ ਹੋਈ, ਨਾਮ ਜਪਣ ਵਾਲਿਆਂ ਦੀ ਸੰਗਤ ਹੋਈ ਤੇ ਮੇਰੇ ਅੰਦਰ ਵੀ ਨਾਮ ਜਪਣ ਦਾ ਚਾਅ ਪੈਦਾ ਹੋ ਗਿਆ। ਸਤਿਗੁਰੂ ਸਤਿਗੁਰੂ ਕਿਰਪਾ ਕਰੋ। ਜਾਤ ਦਾ ਅਭਿਮਾਨ ਕਈ ਵਾਰ ਬਹੁਤ ਤੰਗ ਕਰਦਾ ਹੈ। ਹੁਣ ਧਿਆਨ ਦਿਓ ਸਤਸੰਗੀਓ, ਸਤਿਗੁਰੂ ਜਾਤ ਦਾ ਅਭਿਮਾਨ ਬਹੁਤ ਤੰਗ ਕਰਦਾ ਹੈ, ਭਾਵ ਜਾਤ ਦੀ ਹਉਮੈ ਬੜੀ ਤੰਗ ਕਰਦੀ ਹੈ। ਇਹ ਬ੍ਰਾਹਮਣ ਕੌਣ ਸੀ? ਇਹ ਬ੍ਰਾਹਮਣ ਸੀ ਭਾਈ ਜੋਧ। ਗੁਰੂ ਅੰਗਦ ਦੇ ਪਿਤਾ ਜੀ ਆਖਣ ਲੱਗੇ, ਭਾਈ ਜੋਧ ਜੀ ਜੇ ਜਾਤ ਦਾ ਅਭਿਮਾਨ ਤੰਗ ਕਰਦਾ ਹੈ ਫਿਰ ਇੱਕ ਕੰਮ ਕਰੋ, ਨਿਮਰਤਾ ਦੇ ਨਾਲ ਸੰਗਤ ਦੀ ਸੇਵਾ ਕਰਿਆ ਕਰੋ ਤੇ ਸੇਵਾ ਕਰਦਿਆਂ ਕਰਦਿਆਂ ਯਤਨ ਕਰਨਾ ਹੈ, ਨਾਲ ਨਾਲ ਸ਼ਬਦ ਦਾ ਅਭਿਆਸ ਕਰਨਾ ਹੈ। ਸਤ ਵਚਨ ਸਤਿਗੁਰੂ ਜੀ। ਇਹ ਭਾਈ ਜੋਧ ਜੀ ਸਤਿਗੁਰੂ ਜੀ ਦਾ ਹੁਕਮ ਮੰਨ ਕੇ ਲੰਗਰ 'ਚ ਸੇਵਾ ਕਰਨ ਵਾਸਤੇ ਚਲੇ ਗਏ। ਲੰਗਰ ਦੇ ਵਿੱਚ ਮਾਤਾ ਖੀਵੀ ਜੀ ਸਾਰਾ ਲੰਗਰ ਦਾ ਪ੍ਰਬੰਧ ਕਰਦੇ ਨੇ। ਇਹ ਭਾਈ ਜੋਧ ਜਾ ਕੇ ਮਾਤਾ ਖੀਵੀ ਜੀ ਨੂੰ ਮਿਲਿਆ। ਤੁਹਾਨੂੰ ਪਤਾ ਸਤਸੰਗੀਓ, ਮਾਤਾ ਖੀਵੀ ਜੀ ਦਾ ਸੁਭਾਅ ਬਹੁਤ ਹੀ ਮਿੱਠ ਬੋਲਰਾ ਸੀ।
ਮਾਤਾ ਖੀਵੀ ਜੀ ਨੇ ਭਾਈ ਜੋਧ ਜੀ ਨੂੰ ਮਾਵਾਂ ਵਾਲਾ ਪਿਆਰ ਦਿੱਤਾ। ਆਖਿਆ, ਪੁੱਤਰ, ਇਹ ਗੁਰੂ ਨਾਨਕ ਦਾ ਘਰ ਹੈ, ਬਹੁਤ ਵੱਡਾ ਘਰ ਹੈ। ਜਿਹੜਾ ਵੀ ਨਿਮਰਤਾ ਦੇ ਨਾਲ ਗੁਰੂ ਨਾਨਕ ਦੇ ਘਰ ਵਿੱਚ ਆਉਂਦਾ ਹੈ, ਸੰਗਤ ਦੀ ਸੇਵਾ ਕਰਦਾ ਹੈ, ਗੁਰੂ ਨਾਨਕ ਉਹਨੂੰ ਬਹੁਤ ਖੁਸ਼ੀਆਂ ਦਿੰਦੇ ਨੇ। ਇਹਨੇ ਸੰਗਤ ਦੀ ਸੇਵਾ ਸ਼ੁਰੂ ਕਰਤੀ ਜੀ। ਹੁਣ ਲੰਗਰ ਦੇ ਵਿੱਚ ਸੇਵਾ ਕਰਦਾ ਜੀ, ਪ੍ਰਸ਼ਾਦੇ ਵਰਤਾਉਂਦਾ ਹੈ, ਸਬਜ਼ੀ ਵਰਤਾਉਂਦਾ ਹੈ ਤੇ ਲੰਗਰ ਵੀ ਲੰਗਰ ਵਿੱਚੋਂ ਆਪ ਛਕਦਾ ਹੈ। ਹਰ ਵੇਲੇ ਸੇਵਾ ਕਰਦਾ ਹੈ। ਸੇਵਾ ਕਰਦਿਆਂ ਕਰਦਿਆਂ ਕਈ ਵਾਰ ਫਿਰ ਜਾਤ ਦਾ ਅਭਿਮਾਨ ਤੰਗ ਕਰਦਾ ਹੈ। ਫਿਰ ਅੰਦਰੋਂ ਹਉਮੈ ਬੋਲਦੀ ਹੈ। ਕੀ ਬੋਲਦੀ ਹਉਮੈ? ਉਹ ਜੋਧ, ਤੂੰ ਤਾਂ ਬ੍ਰਾਹਮਣ ਵਾ, ਤੇਰੇ ਤਾਂ ਅੱਗੇ ਪਿੱਛੇ ਕਈ ਸੇਵਾਦਾਰ ਨੇ ਸੇਵਾ ਕਰਨ ਵਾਲੇ, ਤੂੰ ਇੱਥੇ ਸੰਗਤਾਂ ਦੀ ਸੇਵਾ ਕਰਦਾ ਪਿਆ। ਜਾਤ ਦਾ ਅਭਿਮਾਨ ਫਿਰ ਤੰਗ ਕਰਦਾ ਜੀ। ਹੁਣ ਭਾਈ ਜੋਧ ਸੋਚਦਾ, ਮੈਂ ਕੀ ਕਰਾਂ, ਜਾਤ ਦਾ ਅਭਿਮਾਨ ਸੇਵਾ ਕਰਦਿਆਂ ਵੀ ਤੰਗ ਕਰੀ ਜਾ ਰਿਹਾ ਮੈਨੂੰ। ਹੁਣ ਭਾਈ ਜੋਧ ਜੀ ਨੇ ਕੀ ਕੀਤਾ ਸਤਸੰਗੀਓ, ਲੰਗਰ ਵਿੱਚੋਂ ਲੰਗਰ ਛਕਣਾ ਬੰਦ ਕਰ ਦਿੱਤਾ। ਹੁਣ ਲੰਗਰ ਕਿੱਥੋਂ ਛਕਦੇ ਨੇ ਭਾਈ ਜੋਧ ਜੀ? ਜਦੋਂ ਸੰਗਤਾਂ ਲੰਗਰ ਛਕ ਕੇ ਜਿਸ ਜਗ੍ਹਾ ਤੇ ਜੂਠੇ ਪੱਤਲ ਸੁੱਟਦੀਆਂ ਨੇ ਨਾ, ਜਦੋਂ ਸੰਗਤਾਂ ਚਲੇ ਜਾਂਦੀਆਂ ਨੇ, ਭਾਈ ਜੋਧ ਉਹ ਜੂਠੇ ਪੱਤਲ ਜਦੋਂ ਚੁੱਕਦਾ ਨਾ, ਉਹ ਜੂਠੇ ਪੱਤਲਾਂ ਦੇ ਵਿੱਚੋਂ ਫਿਰ ਚਿਰੀ ਚੋਗਾ ਛਕਦਾ ਹੈ, ਭਾਵ ਸੰਗਤਾਂ ਦੀ ਜੂਠ ਛਕਦਾ ਹੈ ਭਾਈ ਜੋਧ। ਇਸੇ ਤਰ੍ਹਾਂ ਕਈ ਦਿਨ ਬੀਤ ਗਏ। ਹੁਣ ਦਿਨ ਰਾਤ ਭਾਈ ਜੋਧ ਸੇਵਾ ਕਰਦਾ ਹੈ। ਇੱਕ ਦਿਨ ਕੁਝ ਗੁਰਸਿੱਖਾਂ ਨੇ ਵੇਖ ਲਿਆ ਭਾਈ ਜੋਧ ਜੀ ਸੰਗਤਾਂ ਦੀ ਜੂਠ ਛਕਦੇ ਨੇ। ਜਾ ਕੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਧੰਨ ਗੁਰੂ ਅੰਗਦ ਦੇਵ ਪਿਤਾ ਜੀ, ਤੁਹਾਡਾ ਸਿੱਖ ਭਾਈ ਜੋਧ ਦਿਨ ਰਾਤ ਬੜੀ ਸੇਵਾ ਕਰਦਾ ਹੈ। ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਮਹਾਰਾਜ, ਅਸੀਂ ਆਪਣੀਆਂ ਅੱਖੀਆਂ ਨਾਲ ਵੇਖਿਆ ਮਹਾਰਾਜ, ਦਿਨ ਰਾਤ ਸੇਵਾ ਕਰਦਾ ਹੈ, ਪਰ ਲੰਗਰ ਚੋਂ ਲੰਗਰ ਨਹੀਂ ਛਕਦਾ। ਵੀ ਲੰਗਰ ਕਿੱਥੋਂ ਛਕਦਾ ਹੈ? ਸਤਿਗੁਰੂ ਆਖਣ ਲੱਗੇ, ਸਤਿਗੁਰੂ ਉਹ ਤਾਂ ਚਿਰੀ ਚੋਗਾ ਛਕਦਾ ਹੈ, ਭਾਵ ਸੰਗਤਾਂ ਦੀ ਜੂਠ ਛਕਦਾ ਹੈ।
ਅੱਜ ਆ ਗਏ ਗੁਰੂ ਅੰਗਦ ਦੇਵ ਪਿਤਾ ਜੀ ਮੌਜ ਦੇ ਵਿੱਚ। ਇਧਰੋਂ ਭਾਈ ਯੋਧ ਸਤਿਗੁਰ ਦੇ ਚਰਨਾਂ 'ਤੇ ਬੇਨਤੀਆਂ ਕਰਦਾ, ਹੇ ਗੁਰੂ ਅੰਗਦ ਦੇਵ ਪਿਤਾ ਜੀ ਗਰੀਬ ਨਵਾਜ, ਕਿਰਪਾ ਕਰੋ ਮੇਰੇ ਅੰਦਰੋਂ ਜਾਤ ਦਾ ਅਭਿਮਾਨ ਖਤਮ ਹੋ ਜਾਵੇ, ਮੇਰਾ ਹਉਮੈ ਵਾਲਾ ਰੋਗ ਸਤਿਗੁਰੂ ਦੂਰ ਕਰੋ। ਇਹ ਅਰਦਾਸਾਂ ਪਿਆ ਕਰਦਾ ਇੱਧਰ। ਇਧਰੋਂ ਗੁਰੂ ਅੰਗਦ ਦੇਵ ਪਿਤਾ ਜੀ ਅੱਜ ਆਪ ਚੱਲ ਕੇ ਲੰਗਰ ਵਿੱਚ ਪਹੁੰਚੇ। ਜਦੋਂ ਲੰਗਰ 'ਚ ਪਹੁੰਚੇ, ਜਾ ਕੇ ਗੁਰੂ ਅੰਗਦ ਦੇਵ ਪਿਤਾ ਜੀ ਨੇ ਭਾਈ ਜੋਧ ਦੀ ਬਾਂਹ ਫੜ ਲਈ। ਸਤਸੰਗੀਓ ਵੇਖਿਓ, ਇਦਾਂ ਬਾਂਹ ਫੜ ਲਈ। ਬਾਂਹ ਫੜ ਕੇ ਧੰਨ ਗੁਰੂ ਅੰਗਦ ਦੇਵ ਪਿਤਾ ਜੀ ਇੱਕ ਸਾਈਡ ਤੇ ਲੈ ਗਏ ਭਾਈ ਜੋਧ ਜੀ ਨੂੰ। ਜਦੋਂ ਸਾਈਡ ਤੇ ਲੈ ਗਏ, ਸਤਿਗੁਰੂ ਜੀ ਨੇ ਆਪਣੇ ਕੋਲ ਬਿਠਾਇਆ। ਇੱਕ ਸਿੱਖ ਨੂੰ ਇਸ਼ਾਰਾ ਕੀਤਾ, ਭਾਈ ਪ੍ਰਸ਼ਾਦੇ ਵਾਲਾ ਥਾਲ ਲੈ ਕੇ ਆਓ। ਉਹ ਸਿੱਖ ਪ੍ਰਸ਼ਾਦਾ ਲੈ ਕੇ ਆਇਆ ਜੀ। ਸਤਿਗੁਰੂ ਜੀ ਨੇ ਉਹ ਥਾਲ ਦੇ ਵਿੱਚੋਂ ਆਪਣੇ ਮੁਬਾਰਕ ਹੱਥਾਂ ਦੇ ਨਾਲ ਇੱਕ ਗਰਾਈ ਤੋੜੀ, ਭਾਵ ਰੋਟੀ ਦੀ ਬੁਰਕੀ ਤੋੜੀ, ਤੋੜ ਕੇ ਨਾਲ ਸਬਜ਼ੀ ਲਾਈ ਸਤਿਗੁਰੂ ਜੀ ਨੇ। ਤੇ ਭਾਈ ਯੋਧ ਨੂੰ ਸਤਿਗੁਰੂ ਬੜੇ ਪਿਆਰ ਵਿੱਚ ਆਖਣ, ਕਹਿੰਦੇ ਭਾਈ ਯੋਧ, ਗੁਰੂ ਨਾਨਕ ਜੀ ਦੇ ਪਿਆਰ 'ਚ ਬੋਲ ਵਾਹਿਗੁਰੂ। ਸੰਗਤ ਵੀ ਬੋਲੇ, ਉਹ ਭਾਈ ਯੋਧ ਗੁਰੂ ਨਾਨਕ ਦੇ ਪਿਆਰ ਵਿੱਚ ਬੋਲ ਵਾਹਿਗੁਰੂ। ਜਦੋਂ ਭਾਈ ਜੋਧ ਨੇ ਵਾਹਿਗੁਰੂ ਆਖਿਆ, ਸਤਿਗੁਰੂ ਨੇ ਆਖਿਆ ਮੁਖ ਖੋਲ। ਜਦੋਂ ਮੁਖ ਖੋਲਿਆ, ਨਾਲ ਹੀ ਸਤਿਗੁਰੂ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਭਾਈ ਯੋਧ ਦੇ ਮੁਖ 'ਚ ਉਗਰਾਈ ਪਾ ਦਿੱਤੀ। ਭਾਈ ਯੋਧ ਦੇ ਮੁਖ ਵਿੱਚ ਉਹ ਰੋਟੀ ਦੀ ਬੁਰਕੀ ਜਦੋਂ ਪਾਈ, ਸਤਸੰਗੀਓ, ਭਾਈ ਜੋਧ ਦੇ ਅੰਦਰ ਗੁਰਮੁਖੋ ਐਦਾਂ ਮਹਿਸੂਸ ਹੋਇਆ ਜਿਵੇਂ ਨਾਮ ਦੀ ਵਰਖਾ ਸ਼ੁਰੂ ਹੋ ਗਈ, ਨਾਮ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਕਿਉਂ? ਸਤਿਗੁਰ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਜਦੋਂ ਗਰਾਈ ਪਾਈ ਗੁਰਮੁਖੋ, ਸਤਿਗੁਰ ਨੇ ਉਹ ਮੁਬਾਰਕ ਹੱਥ ਦੇ ਨਾਲ ਅੱਜ ਭਾਈ ਜੋਧ ਦੇ ਮੁਖ 'ਚ ਗਰਾਈ ਪਾਈ, ਜਿਹੜਾ ਮੁਬਾਰਕ ਹੱਥ ਸਾਰੀ ਸ੍ਰਿਸ਼ਟੀ ਨੂੰ ਰੋਜੀ ਦੇ ਰਿਹਾ ਹੈ। ਸਾਰੀ ਸ੍ਰਿਸ਼ਟੀ ਨੂੰ ਸਤਿਗੁਰੂ ਜੀ ਦਾ ਹੱਥ ਰੋਜੀ ਦੇ ਰਿਹਾ ਹੈ। ਅੱਜ ਜਦੋਂ ਆਪਣੇ ਮੁਬਾਰਕ ਹੱਥ ਦੇ ਨਾਲ ਸਤਿਗੁਰ ਨੇ ਭਾਈ ਜੋਧ ਦੇ ਮੁਖ 'ਚ ਗਰਾਈ ਪਾਈ ਤੇ ਭਾਈ ਜੋਧ ਦੇ ਅੰਦਰ ਨਾਮ ਦੀ ਵਰਖਾ ਸ਼ੁਰੂ ਹੋ ਗਈ, ਨਾਮ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਸਤਿਗੁਰੂ ਜੀ ਆਖਣ ਲੱਗੇ, ਭਾਈ ਜੋਧ ਜੀ, ਅੱਜ ਤੋਂ ਬਾਅਦ ਚਿਰੀ ਚੋਗਾ ਨਹੀਂ ਛਕਣਾ, ਸੰਗਤ ਦੀ ਜੂਠ ਨਹੀਂ ਛਕਣੀ, ਲੰਗਰ ਤੇ ਸੇਵਾ ਵੀ ਕਰੋ, ਲੰਗਰ ਤੇ ਸੇਵਾ ਵੀ ਕਰਨੀ ਹੈ, ਸੇਵਾ ਵੀ ਕਰੋ, ਨਾਲ ਫਿਰ ਲੰਗਰ ਤੇ ਪ੍ਰਸ਼ਾਦਾ ਵੀ ਛਕਣਾ ਹੈ। ਹੁਣ ਭਾਈ ਯੋਧ ਜੀ ਲੰਗਰ ਤੇ ਸੇਵਾ ਕਰਦੇ ਨੇ, ਨਾਲ ਲੰਗਰ ਤੋਂ ਹੀ ਪ੍ਰਸ਼ਾਦਾ ਛਕਦੇ ਨੇ।
ਇੱਕ ਦਿਨ ਭਾਈ ਜੋਧ ਜੀ ਪ੍ਰਸ਼ਾਦਾ ਛਕ ਰਹੇ ਨੇ ਤੇ ਕੋਈ ਪ੍ਰੇਮੀ, ਕੋਈ ਗੁਰਮੁਖ ਕੋਲੋਂ ਲੰਘਿਆ ਤੇ ਮਜ਼ਾਕ ਵਿੱਚ ਆਖਿਆ, ਪਿਆਰ ਵਿੱਚ ਆਖਣ ਲੱਗਾ, ਇੱਕ ਪਿਆਰ ਭਰਿਆ ਮਜ਼ਾਕ ਕੀਤਾ। ਕਹਿੰਦਾ, ਭਾਈ ਜੋਧ ਜੀ, ਅੱਗੇ ਤਾਂ ਤੁਸੀਂ ਚਿਰੀ ਚੋਗਾ ਖਾਂਦੇ ਸੀ, ਹੁਣ ਚਿਰੀ ਚੋਗਾ ਨਹੀਂ ਖਾਂਦੇ ਤੁਸੀਂ। ਅੱਗੋਂ ਭਾਈ ਜੋਧ ਜੀ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗੇ, ਭਾਈ ਜੀ, ਮੇਰੇ ਵੀਰ ਜੀ, ਅੱਗੇ ਅੰਦਰ ਝੂਠਾ ਸੀ, ਅੱਗੇ ਹਉਮੈ ਦੇ ਨਾਲ ਅੰਦਰ ਝੂਠਾ ਸੀ, ਅੰਦਰ ਝੂਠ ਸੀ, ਝੂਠ ਨੂੰ ਮੈਂ ਝੂਠ ਛਕਾਉਂਦਾ ਸਾਂ। ਹੁਣ ਗੁਰੂ ਜੀ ਨੇ ਕਿਰਪਾ ਕੀਤੀ ਹੈ, ਸ਼ਬਦ ਦੇ ਨਾਲ ਹਿਰਦਾ ਪਵਿੱਤਰ ਹੋ ਗਿਆ, ਹਿਰਦਾ ਸੁੱਚਾ ਹੋ ਗਿਆ। ਹੁਣ ਸੁੱਚੇ ਨੂੰ ਮੈਂ ਸੁੱਚਾ ਭੋਜਨ ਛਕਾਉਣਾ ਹੈ। ਗੱਜ ਕੇ ਆਖੋ ਸਤਨਾਮ। ਪਹਿਲਾਂ ਅੰਦਰ ਹਉਮੈ ਰੂਪੀ ਝੂਠ ਸੀ, ਜਾਤ ਦਾ ਅਭਿਮਾਨ ਸੀ, ਇਸ ਕਰਕੇ ਝੂਠ ਨੂੰ ਮੈਂ ਝੂਠ ਛਕਾਉਂਦਾ ਸਾਂ। ਹੁਣ ਗੁਰੂ ਜੀ ਨੇ ਕਿਰਪਾ ਕੀਤੀ ਹੈ, ਮੇਰੇ ਸਾਈਂ ਨੇ, ਮੇਰੇ ਪਿਤਾ ਧੰਨ ਗੁਰੂ ਅੰਗਦ ਦੇਵ ਜੀ ਨੇ ਕਿਰਪਾ ਕਰਕੇ ਅੰਦਰ ਪਵਿੱਤਰ ਕਰ ਦਿੱਤਾ ਹੈ, ਹਿਰਦਾ ਸ਼ੁੱਧ ਕਰ ਦਿੱਤਾ ਹੈ, ਹਿਰਦਾ ਸੁੱਚਾ ਕਰ ਦਿੱਤਾ ਹੈ। ਇਸ ਕਰਕੇ ਮੈਂ ਸੁੱਚੇ ਨੂੰ ਸੁੱਚਾ ਭੋਜਨ ਛਕਾਉਣਾ ਹਾਂ। ਸਤਸੰਗੀਓ, ਫਿਰ ਭਾਈ ਜੋਧ ਜੀ ਦਾ ਪਿਆਰ ਵੇਖ ਕੇ ਭਾਈ ਗੁਰਦਾਸ ਜੀ ਨੇ ਆਪਣੀ ਗਿਆਰ੍ਹਵੀਂ ਵਾਰ ਤੇ ਪੰਦਰਵੀਂ ਪੌੜੀ 'ਚ ਫਿਰ ਇਹ ਜ਼ਿਕਰ ਕੀਤਾ। ਕਿਉਂ ਸਤਸੰਗੀਓ, ਭਾਈ ਜੋਧ ਦਾ ਜੀਵਨ ਇਹੋ ਜਿਹਾ ਬਣ ਗਿਆ ਸੀ, ਲੋਕ ਭਾਈ ਜੋਧ ਜੀ ਨੂੰ ਦੇਵਤਾ ਆਖਦੇ ਸਨ, ਦੇਵਤਾ ਭਾਵ ਦੇਵਤੇ ਵਾਲੇ ਗੁਣ ਗੁਰਮੁਖੋ। ਲੋਕ ਭਾਈ ਜੋਧ ਜੀ ਨੂੰ ਦੇਵਤਾ ਕਹਿੰਦੇ ਸਨ ਕਿ ਭਾਈ ਜੋਧ ਜੀ ਦੇਵਤੇ ਨੇ, ਗੁਣ ਸ਼ੁਭ ਗੁਣ ਆ ਗਏ ਸਨ ਭਾਈ ਜੋਧ ਵਿੱਚ। ਤੇ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ 'ਚ ਭਾਈ ਜੋਧ ਗੁਰਸਿੱਖ ਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ ਗਿਆਰ੍ਹਵੀਂ ਵਾਰ ਤਾਂ ਪੰਦਰਵੀਂ ਪੌੜੀ ਵਿੱਚ ਕੀ ਕਹਿੰਦੇ? ਜੋਧ ਰਸੋਈਆ ਦੇਵਤਾ, ਕਹਿੰਦੇ ਜੋਧ ਰਸੋਈਆ, ਰਸੋਈਆ ਮੇਰੇ ਲੰਗਰੀ, ਲੰਗਰ 'ਚ ਸੇਵਾ ਕਰਨ ਵਾਲਾ, ਜੋਧ ਰਸੋਈਆ ਦੇਵਤਾ।